Welcome back. ਇੱਕ ਵਾਰ ਫੇਰ ਸਾਰਾ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ। ਤੇ ਜਿੱਥੇ ਮਾਓਰੀ ਭਾਸ਼ਾ ਚ ਮੋਰੇਨਾ ਕਹਿੰਦੇ ਆ ਤੇ ਪੰਜਾਬੀ ਗੁਰੂ ਸਾਹਿਬ ਦੀ ਬਖਸ਼ੀ ਫਤਿਹ ਬੁਲਾਉਂਦੇ ਆ। ਅੱਜ ਮੇਰੇ ਨਾਲ ਜਿਹੜੇ ਮਹਿਮਾਨ ਆਏ ਨੇ, ਉਹਨਾਂ ਦੇ ਨਾਲ ਗੁਰੂ ਸਾਹਿਬ ਦੇ ਬਖਸ਼ੇ ਜਿਹੜੇ ਸੁਨਹਿਰੀ ਸਿਧਾਂਤ ਨੇ, ਉਹਨਾਂ ਦੀ ਰੋਸ਼ਨੀ ਵਿੱਚ ਗੱਲਾਂ ਹੋਣੀਆਂ। ਔਰ ਇਹ ਗੱਲਾਂ ਜਿਹੜੀਆਂ ਇਹ ਦੀਨ ਦੁਨੀਆ ਦੀਆਂ ਗੱਲਾਂ ਹੋਣੀਆਂ, ਇਹਦੇ ਵਿੱਚ ਬਹੁਤ ਕੁਝ ਅਜਿਹਾ ਜਿਹਦਾ ਸਾਨੂੰ ਗੁਰ ਉਪਦੇਸ਼ ਦੇ ਨਾਲ ਨਾਲ ਜੀਵਨ ਜਾਂਚ ਦੇ ਵਿੱਚ ਵੀ ਲਾਗੂ ਕਰਨ ਦਾ ਮੌਕਾ ਮਿਲਦਾ। ਮੇਰੇ ਨਾਲ ਵੀਰ ਪ੍ਰਿੰਸੀਪਲ ਨਗੀਨ ਸਿੰਘ ਬੱਲ ਹੁਣੀ ਹਾਜ਼ਰ ਹੋ ਰਹੇ ਨੇ। ਉਹਨਾਂ ਨੂੰ ਪਹਿਲਾਂ ਗੁਰੂ ਸਾਹਿਬ ਦੀ ਬਖਸ਼ੀ ਫਤਿਹ ਜ਼ਰੂਰ ਬੁਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਲ ਸਾਹਿਬ, ਤੁਸੀਂ ਦੀਨ ਦੁਨੀਆ ਦੀ ਜਿਹੜੀ ਮੈਂ ਪਹਿਲਾਂ ਇਸ਼ਾਰਾ ਮਾਤਰ ਗੱਲ ਕੀਤੀ ਹੈ, ਉਹਦੇ ਵਿੱਚ ਵੀ ਬਹੁਤ ਨਾਮ ਬਣਾਇਆ ਤੇ ਤੁਸੀਂ ਅਧਿਆਤਮਿਕ ਦੁਨੀਆ ਦੇ ਵਿੱਚ ਵੀ ਉਨੇ ਹੀ ਜੁੜੇ ਹੋਏ ਆ।
ਜੀ,
ਤੇ ਇਹ ਸਾਡੇ ਧੰਨ ਭਾਗ ਆ ਵੀ ਸਾਡੇ ਪੇਂਡੂ ਰਾਜੇ ਵੀਰ ਦੇ ਨਾਲ ਤੁਸੀਂ ਪੜ੍ਹੇ ਹੋਏ ਆ ਖਾਲਸਾ ਕਾਲਜ ਜਲੰਧਰ, ਜਿੱਥੋਂ ਬਹੁਤ ਵੱਡੀਆਂ ਵੱਡੀਆਂ ਸ਼ਖਸੀਅਤਾਂ ਪੜ੍ਹੀਆਂ। ਮੇਰੇ ਭੰਗੜੇ ਦੇ ਬਹੁਤ ਸਾਰੇ ਸੀਨੀਅਰ ਜਿਹੜੇ ਆ, ਉਹਨਾਂ ਨੇ ਵੀ ਦੁਨੀਆ ਭਰ 'ਚ ਰੰਗ ਭਾਗ ਲਾਏ ਖਾਲਸਾ ਕਾਲਜ ਤੋਂ ਆਪਣੀ ਐਜੂਕੇਸ਼ਨ ਪੂਰੀ ਕਰਕੇ, ਉੱਥੋਂ ਦੇ ਮੰਚ ਦਾ ਸ਼ਿੰਗਾਰ ਬਣੇ ਤੇ ਉਸ ਤੋਂ ਬਾਅਦ ਸਾਰੀ ਦੁਨੀਆ 'ਚ ਉੱਥੋਂ ਦੀ ਖੁਸ਼ਬੂਈ ਫੈਲੀ।
ਜੀ, ਜੀ।
ਸੋ ਸਾਨੂੰ ਥੋੜ੍ਹਾ ਆਪਣੇ ਬਾਰੇ ਦੱਸੋ ਵੀ ਇੰਨੀ ਦਿਨੀ ਤੁਸੀਂ ਕੀ ਕੀ ਕਰ ਰਹੇ ਹੋ। ਤੁਹਾਡਾ ਜਿਹੜਾ ਸਰੀਰ ਆ ਉਹ ਤਾਂ ਦੱਸਦਾ ਵੀ ਤੁਸੀਂ ਐਥਲੀਟ ਹੋ, ਪਰ ਜਿਹੜੇ ਤੁਹਾਡੇ ਚਿਹਰੇ ਦੇ ਹਾਵ ਭਾਵ ਆ ਉਹ ਦੱਸਦੇ ਵੀ ਤੁਸੀਂ ਇੱਕ ਮਾਹਰ, ਇੱਕ ਸ਼ਾਨਦਾਰ, ਇੱਕ ਮਿਆਰੀ ਅਧਿਆਪਕ ਵੀ ਹੋ।
ਵਾਹਿਗੁਰੂ। ਸਭ ਤੋਂ ਪਹਿਲਾਂ ਤੇ ਰੇਡੀਓ ਸਪਾਈਸ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ ਇੱਥੇ ਆ ਕੇ ਮਾਣ ਬਖਸ਼ਿਆ।
ਜੀ, ਮਿਹਰਬਾਨੀ ਜੀ।
ਤੇ ਮੈਂ ਬਤੌਰ ਡਾਇਰੈਕਟਰ ਪ੍ਰਿੰਸੀਪਲ ਸੰਤਸਰ ਪਬਲਿਕ ਸਕੂਲ ਵਿਖੇ ਕੰਮ ਕਰ ਰਿਹਾ।
ਅੱਛਾ ਜੀ, ਵੈਰੀ ਗੁੱਡ।
ਤੇ ਕੁਝ ਸਮੇਂ ਤੋਂ ਇਹ ਮਹਿਸੂਸ ਕੀਤਾ ਕਿ ਫਿਜ਼ੀਕਲ ਫਿਟਨੈਸ ਜਿਹੜੀ ਆ ਉਹ ਵੀ ਬਹੁਤ ਜ਼ਰੂਰੀ ਹੈ।
ਜੀ, ਅੱਛਾ ਜੀ, ਓਕੇ,
ਤੇ ਮੇਰੀ ਇਹ ਕੋਸ਼ਿਸ਼ ਆ ਕਿ ਮੈਂ ਜੋ ਆਪਣਾ ਐਥਲੈਟਿਕ ਜੀਵਨ 2018 ਸ਼ੁਰੂ ਕੀਤਾ ਸੀਗਾ, ਮੈਂ ਵੱਧ ਤੋਂ ਵੱਧ ਆਪਣੇ ਲੋਕਾਂ ਨੂੰ ਇਹ ਸੰਦੇਸ਼ ਦੇਵਾਂ ਕਿ ਸਰੀਰ ਨੂੰ ਤੰਦਰੁਸਤ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜ਼ਿੰਦਗੀ 'ਚ ਕੁਛ ਵੀ ਤੁਸੀਂ ਕਰਨਾ ਹੈ, ਜੇ ਤੁਸੀਂ ਤੰਦਰੁਸਤ ਹੋ ਤੇ ਡੈਫੀਨਿਟਲੀ ਤੁਸੀਂ ਹਰ ਕੰਮ ਨੂੰ ਚੰਗੇ ਤਰੀਕੇ ਨਾਲ ਕਰ ਪਾਓਗੇ।
ਹਾਂਜੀ ਜੀ, ਬਿਲਕੁਲ।
ਕਿਉਂਕਿ ਅਕਸਰ ਇਹ ਕਿਹਾ ਜਾਂਦਾ ਕਿ ਇੱਕ ਤੰਦਰੁਸਤ ਸਰੀਰ ਵਿੱਚ ਇੱਕ ਤੰਦਰੁਸਤ ਦਿਮਾਗ ਦਾ ਵਾਸਾ ਹੈ। ਸੋ ਇਸ ਕਰਕੇ ਮੇਰੀ ਇਹ ਕੋਸ਼ਿਸ਼ ਹੈ ਕਿ ਮੇਰੇ ਵੱਧ ਤੋਂ ਵੱਧ ਜਿਹੜੇ ਵੀ ਦੁਨੀਆ ਭਰ ਦੇ ਵਿੱਚ ਵਸਦੇ ਸਾਡੇ ਪਰਿਵਾਰਕ ਮੈਂਬਰ, ਸਾਡੇ ਮਿੱਤਰ ਦੋਸਤ ਸਾਰੇ ਇਸ ਪਾਸੇ ਵੱਲ ਆਉਣ, ਤਾਂ ਕਿ ਜੋ ਸਾਡਾ ਸਹੀ ਮਕਸਦ ਹੈ, ਅਸੀਂ ਦੁਨੀਆ ਦੀ ਸੇਵਾ ਵੀ ਕਰਨੀ ਹੈ ਤੇ ਫਿਰ ਵੀ ਸਾਨੂੰ ਸਰੀਰਕ ਤੌਰ ਤੇ ਤੇ ਦਿਮਾਗੀ ਤੌਰ ਤੇ ਤੰਦਰੁਸਤ ਰਹਿਣ ਦੀ ਬਹੁਤ ਜ਼ਰੂਰਤ ਹੈ। ਸੋ ਅੱਜ ਕੱਲ੍ਹ ਮੈਂ ਆਸਟ੍ਰੇਲੀਆ ਵਿਖੇ ਜੋ ਵਰਲਡ ਚੈਂਪੀਅਨਸ਼ਿਪ ਚੱਲ ਰਹੀ ਸੀ ਉਹਦੇ 'ਚ ਹਿੱਸਾ ਲੈਣ ਲਈ ਆਇਆ ਸੀ। ਤੇ ਪਰਮਾਤਮਾ ਨੇ ਕਿਰਪਾ ਕੀਤੀ ਕਿ ਤੁਹਾਡੇ ਵੀ ਦਰਸ਼ਨ ਹੋ ਗਏ, ਨਿਊਜ਼ੀਲੈਂਡ ਦੇ ਵਿੱਚ ਵੀ ਆਉਣ ਦਾ ਮੌਕਾ ਮਿਲਿਆ, ਬਹੁਤ ਮਾਣ ਸਤਿਕਾਰ ਮਿਲਿਆ।
ਅੱਛਾ ਜੀ।
ਇੱਥੇ ਸਾਰੇ ਹੀ ਆਪਣੇ ਵਾਸਤੇ ਪੰਜਾਬੀਆਂ ਵੱਲੋਂ ਬਹੁਤ ਮੈਨੂੰ ਇੱਥੇ ਸਤਿਕਾਰ ਮਿਲਿਆ।
ਅੱਛਾ, ਮੇਨ ਗੱਲ ਪਤਾ ਕੀ ਹੈ, ਜਦੋਂ ਆਪਾਂ ਛੋਟੇ ਹੁੰਦੇ ਨਾ ਪ੍ਰਭਾਤ ਫੇਰੀ ਜਾਂਦੇ ਹੁੰਦੇ ਸੀ ਤੇ ਰਾਜੇ ਭਾਜੀ ਹੁਣੀ ਸ਼ਬਦ ਪੜ੍ਹਦੇ ਰਹੇ ਆ ਧਾਰਨ ਵਾਲਾ, ਸਿੱਧੀ ਧਾਰਨ ਵਾਲਾ ਸ਼ਬਦ ਵੀ ਐਸਾ ਸਤਿਗੁਰ ਮੇਰਾ ਜਿਹੜਾ ਵਿਛੜਿਆਂ ਨੂੰ ਮੇਲਦਾ।
ਜੀ, ਹਾਂ, ਯੈਸ,
ਤੋ ਸਾਨੂੰ ਤਾਂ ਇਹ ਲੱਗਦਾ ਵੀ ਸ਼ਾਇਦ ਇਹਦੇ ਪਿੱਛੇ ਸਤਿਗੁਰ ਦਾ ਕੋਈ ਨਾ ਕੋਈ ਢੋ ਮੇਲਾ ਜਿਹੜਾ ਸਬੱਬ ਬਣਿਆ।
ਜੀ।
ਤੇ ਮੈਨੂੰ ਇਹ ਚੀਜ਼ ਬਹੁਤ ਵਧੀਆ ਲੱਗੀ ਕਿ ਤੁਸੀਂ ਸਿੱਖੀ ਸਰੂਪ ਦੇ ਵਿੱਚ ਵਿਚਰਦੇ ਹੋ ਔਰ ਜਿੱਥੇ ਕਿਤੇ ਵੀ ਤੁਸੀਂ ਜਾਂਦੇ ਹੋ, ਗੁਰੂ ਸਾਹਿਬ ਦੀ ਬਖਸ਼ੀ ਦਸਤਾਰ ਨਾਲ ਜਾਂਦੀ ਆ।
ਜੀ। ਜੀ।
ਇਹ ਆਪਣੇ ਆਪ 'ਚ ਬਹੁਤ ਖੂਬਸੂਰਤ ਗੱਲ ਹੈ।
ਇਹ ਉਹਦੀ ਕਿਰਪਾ।
ਸਾਨੂੰ ਦੱਸੋ ਵੀ ਜਿਹੜੇ ਤੁਹਾਡੇ ਵਿੱਦਿਆ ਦੇ ਖੇਤਰ ਦੇ ਵਿੱਚ ਜਿਹੜੇ ਤੁਸੀਂ ਹੁਣ ਤੱਕ ਨਾਮ ਬਣਾਇਆ, ਇਹਦੇ ਵਿੱਚ ਮੈਨੂੰ ਪਤਾ ਲੱਗਾ ਬਹੁਤ ਸਾਰੇ ਓਲੰਪੀਅਨ, ਬਹੁਤ ਸਾਰੀਆਂ ਹੋਰ ਵੱਡੀਆਂ ਸ਼ਖਸੀਅਤਾਂ ਉਸ ਇਲਾਕੇ ਦੇ ਵਿੱਚੋਂ, ਤੁਹਾਡੇ ਇਹਨਾਂ ਸਕੂਲਾਂ ਦੇ ਵਿੱਚੋਂ ਪੜ੍ਹ ਕੇ ਬੜੇ ਉੱਚੇ ਰੁਤਬਿਆਂ ਤੇ ਪਹੁੰਚੇ।
ਜੀ। ਜੀ। ਜੀ।
ਉਹਨਾਂ ਵਿੱਚੋਂ ਕੁਝ ਇੱਕ ਨਾਮ ਜ਼ਰੂਰ ਅਸੀਂ ਚਾਹਾਂਗੇ ਤੁਸੀਂ ਜ਼ਿਕਰ ਕਰੋ।
ਹਾਂਜੀ, ਸਭ ਤੋਂ ਪਹਿਲਾਂ ਤੇ ਹਾਕੀ ਦੇ ਦਿਲਪ੍ਰੀਤ ਸਿੰਘ, ਜੋ ਅੱਜ ਕੱਲ੍ਹ ਬਤੌਰ DSP job ਕਰ ਰਿਹਾ ਤੇ ਨਾਲ ਹਾਕੀ ਦੀ ਟੀਮ ਦੇ ਵਿੱਚ ਹੈ, ਜਿਨ੍ਹਾਂ ਨੇ ਜਾਪਾਨ ਓਲੰਪਿਕਸ ਦੇ ਵਿੱਚ ਜਿਹੜਾ ਸਾਡਾ ਕਾਂਸੇ ਦਾ ਤਗਮਾ ਜਿੱਤਿਆ ਸੀ, ਸਾਡੇ ਦੇਸ਼ ਨੂੰ ਦਿੱਤਾ ਸੀ।
ਅੱਛਾ ਜੀ। ਜੀ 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 ਜੀ।
ਇਸ ਤੋਂ ਇਲਾਵਾ ਆਰਮੀ ਆਫੀਸਰ ਰਮਨਪ੍ਰੀਤ ਕੌਰ, ਜੋ ਕਿ ਸਾਡੇ ਸਕੂਲ ਦੀ ਸਟੂਡੈਂਟ ਸੀ ਤੇ ਉਹ ਬਤੌਰ ਲੈਫਟੀਨੈਂਟ ਭਰਤੀ ਹੋਈ ਸੀ।
ਅੱਛਾ ਜੀ। ਹਾਂ ਹਾਂ, ਕਿਆ ਬਾਤ ਆ।
ਤੇ ਵਰਿੰਦਰਪਾਲ ਸਿੰਘ ਲੜਕਾ, ਜੋ ਕਿ ਬਟਾਲੇ ਨੂੰ ਬਿਲੋਂਗ ਕਰਦਾ, ਉਹ ਵੀ ਲੈਫਟੀਨੈਂਟ ਭਰਤੀ ਹੋਇਆ ਸੀ ਤੇ ਹੁਣ ਪ੍ਰਮੋਸ਼ਨ ਹੋ ਕੇ ਅਗਲੇ ਰੈਂਕ ਤੇ ਪਹੁੰਚ ਚੁੱਕਾ।
ਤੁਹਾਡਾ ਜੱਦੀ ਪਿੰਡ ਵੈਸੇ ਬਟਾਲੇ ਹੀ ਆ?
ਜੱਦੀ ਪਿੰਡ ਮੇਰਾ ਰਮੀਦੀ ਆ। ਮੈਂ 1997 ਦੇ ਵਿੱਚ ਬਟਾਲੇ ਵਿਖੇ ਸਕੂਲ ਸਟਾਰਟ ਕੀਤਾ ਸੀ, ਸੰਤਸਰ ਪਬਲਿਕ ਸਕੂਲ, ਜੋ CBSE ਨਾਲ ਸੰਬੰਧਿਤ ਹੈ।
ਅੱਛਾ, ਕਿਆ ਬਾਤ ਆ ਜੀ,
ਤੇ ਡਾਕਟਰ ਅਨੰਦਿਤ ਬਲ, ਜਿਹਨੇ 100% ਸਕਾਲਰਸ਼ਿਪ ਨਾਲ ਆਪਣੀ MBBS complete ਕੀਤੀ ਹੈ, ਉਸ ਤੋਂ ਬਾਅਦ ਮਾਸਟਰ ਇਨ ਸਰਜਰੀ, ਤੇ ਅੱਜ ਕੱਲ੍ਹ ਉਹ MCH ਕਰ ਰਹੀ ਹੈ ਏਮਸ ਤੋਂ।
ਵਾਹ ਜੀ ਵਾਹ।
ਸੋ ਹੋਰ ਬਹੁਤ ਸਾਰੇ ਬੱਚੇ ਜਿਹੜੇ ਡਾਕਟਰ ਬਣੇ ਆ, ਅਧਿਆਪਕ ਬਣੇ ਆ, ਉਹ ਹੋਰ ਵੱਖੋ ਵੱਖਰੇ ਮਹਿਕਮਿਆਂ ਦੇ ਵਿੱਚ ਗਏ ਆ। ਤੇ ਮੇਰੀ ਇਹੋ ਕੋਸ਼ਿਸ਼ ਸੀ ਕਿ ਮੈਂ ਆਪਣੇ ਸਮਾਜ ਨੂੰ ਕੁਝ ਕੰਟਰੀਬਿਊਟ ਕਰਾਂ, ਔਰ ਇੱਥੇ ਆ ਕੇ ਮੈਨੂੰ ਇਹ ਖੁਸ਼ੀ ਹੋਈ ਹੈ ਕਿ ਤੁਸੀਂ ਮੈਨੂੰ ਇਹ ਦੱਸਣ ਦਾ ਮੌਕਾ ਦਿੱਤਾ ਕਿ ਮੈਂ ਜੋ ਥੋੜ੍ਹੀ ਬਹੁਤੀ ਤਿਲ ਫੁੱਲ ਸੇਵਾ ਕਰ ਸਕਿਆ ਆਪਣੀ ਕਮਿਊਨਿਟੀ ਵਾਸਤੇ, ਆਪਣੀ ਕੰਟਰੀ ਵਾਸਤੇ। ਸੋ ਇਹ ਮੇਰੇ ਲਈ ਬੜੀ ਮਾਣ ਵਾਲੀ ਗੱਲ ਆ ਤੇ ਤੁਸੀਂ ਵੀ ਮੈਨੂੰ ਬਹੁਤ ਮਾਣ ਬਖਸ਼ਿਆ ਇੱਥੇ ਆ ਕੇ ਮੈਨੂੰ ਆਪਣੇ ਵਿਚਾਰ ਪੇਸ਼ ਕਰਨ ਦਾ।
ਨਹੀਂ, ਸਾਡਾ ਮੁਲਕ ਬਹੁਤ ਛੋਟਾ ਜੀ ਤੇ ਤੁਹਾਡੀਆਂ ਜਿਹੜੀਆਂ ਪ੍ਰਾਪਤੀਆਂ ਬਹੁਤ ਵੱਡੀਆਂ, ਬੜੀ ਕਿਰਪਾ ਤੁਹਾਡੇ ਤੇ ਗੁਰੂ ਸਾਹਿਬ ਦੀ। ਮੈਨੂੰ ਇਹ ਵੀ ਦੱਸੋ ਵੀ ਹਰੇਕ ਉਮਰ ਦੇ ਵਿੱਚ ਨਾ ਵੱਖੋ ਵੱਖਰੇ ਫਤੂਰ ਹੁੰਦੇ ਬੰਦੇ ਦੇ ਮਨ ਦੇ ਵਿੱਚ, ਇੰਨੀ ਸਹਿਜ ਅਵਸਥਾ ਜਿਹੜੀ ਆ ਉਹ ਆਖਰਕਾਰ ਬੰਦਾ ਕਿਵੇਂ ਪ੍ਰਾਪਤ ਕਰਦਾ?
ਜੀ। ਇਹ ਉਸ ਅਕਾਲ ਪੁਰਖ ਦੀ ਕਿਰਪਾ ਜੀ। ਮੈਂ ਬਹੁਤ ਛੋਟਾ ਸੀ ਜਦੋਂ ਮੇਰੇ ਮਦਰ ਹਮੇਸ਼ਾ ਮੈਨੂੰ ਸਵੇਰੇ ਉਠਾਉਂਦੇ ਸੀ ਤੇ ਕਹਿੰਦੇ, ਬੇਟਾ ਇਸ਼ਨਾਨ ਕਰਕੇ ਨਿਤਨੇਮ ਕਰ।
ਅੱਛਾ। ਹੂੰ
ਤੇ ਉਹ ਬੜੀ ਕਿਰਪਾ ਸੱਚੇ ਪਾਤਸ਼ਾਹ ਦੀ ਕਿ ਸਾਡੇ ਘਰ ਦਾ ਮਾਹੌਲ ਵੀ ਇਹੋ ਜਿਹਾ ਕਿ ਸਵੇਰੇ ਤੇ ਸ਼ਾਮ ਦੋ ਟਾਈਮ ਅਸੀਂ ਗੁਰਦੁਆਰਾ ਸਾਹਿਬ ਜ਼ਰੂਰ ਹਾਜ਼ਰੀ ਲਵਾਉਂਦੇ ਹਾਂ। ਸੋ ਇਹ ਉਸ ਵਾਹਿਗੁਰੂ ਦੀ ਬਖਸ਼ਿਸ਼ ਆ ਜੀ ਉਹਨੇ ਇਹੋ ਜਿਹਾ ਬੈਲੈਂਸ ਬਖਸ਼ਿਆ।
ਜੀ। ਹੋਰ ਕਿਹੜੀਆਂ ਦੁਨਿਆਵੀ ਸ਼ਖਸੀਅਤਾਂ ਜਿਨ੍ਹਾਂ ਦਾ ਤੁਹਾਡੇ ਮਨ ਤੇ ਬਹੁਤ ਪ੍ਰਭਾਵ ਆ, ਜਿਹੜੀਆਂ ਤੁਹਾਨੂੰ ਦਿਨ ਰਾਤ ਇਸ ਗੱਲ ਲਈ ਪ੍ਰੇਰਦੀਆਂ ਕਿ ਹਮੇਸ਼ਾ ਅੱਗੇ ਵਧਣ ਦੀ ਤਮੰਨਾ ਤੁਹਾਡੇ ਮਨ ਦੇ ਵਿੱਚ ਰਹਿੰਦੀ ਹੈ?
ਮੇਰੇ ਦੋਸਤ ਮਿੱਤਰ ਮੇਰੇ ਅਜੀਜ਼, ਜਿਸ ਤਰ੍ਹਾਂ ਮੇਰਾ ਛੋਟਾ ਵੀਰ ਰਾਜਾ, ਇਹਨਾਂ ਨੇ ਨਿਊਜ਼ੀਲੈਂਡ ਦੇ ਵਿੱਚ ਆ ਕੇ ਬੜੀ ਮਿਹਨਤ ਮੁਸ਼ੱਕਤ ਕਰਕੇ ਆਪਣੇ ਬਿਜ਼ਨਸ ਨੂੰ ਖੜ੍ਹਾ ਕੀਤਾ ਤੇ ਅਕਸਰ ਮੇਰੇ ਕੋਲ ਜਾਂਦੇ ਆ, ਗੱਲਾਂ ਬਾਤਾਂ ਹੁੰਦੀਆਂ ਤੇ ਬੜੀ ਖੁਸ਼ੀ ਹੁੰਦੀ ਹੈ ਕਿ ਸਾਡੇ ਆਪਣੇ ਵੀਰ ਜਿਹੜੇ ਆ ਉਹ ਤਰੱਕੀ ਕਰ ਰਹੇ ਆ।
ਬਿਲਕੁਲ। ਅੱਛਾ ਜੀ,
ਇਸ ਤੋਂ ਇਲਾਵਾ ਸਪੋਰਟਸ ਦੇ ਵਿੱਚ ਫੌਜਾ ਸਿੰਘ ਜੀ, ਜੋ ਕਿ 1917 ਦੇ ਵਿੱਚ ਮੇਰੇ ਕੋਲ ਸਕੂਲ ਦੇ ਵਿੱਚ ਆਏ ਸੀ ਐਜ਼ ਏ ਗੈਸਟ, ਉਹਨਾਂ ਨੇ ਬਹੁਤ ਇੰਸਪਾਇਰ ਕੀਤਾ ਤੇ ਉਹਨਾਂ ਦੀ ਇੰਸਪੀਰੇਸ਼ਨ ਦੇ ਨਾਲ ਹੀ ਮੈਂ ਅੱਜ ਇਸ ਮੁਕਾਮ ਤੇ ਹਾਂ ਕਿ ਮੈਂ ਤੀਸਰੀ ਵਾਰ ਆਪਣੇ ਦੇਸ਼ ਨੂੰ ਰਿਪਰੈਜ਼ੈਂਟ ਕੀਤਾ ਵਰਲਡ ਮਾਸਟਰ ਗੇਮ ਦੇ ਵਿੱਚ।
ਕਿਆ ਬਾਤ ਆ, ਬਹੁਤ ਦੁਨੀਆ ਤੇ ਨਾਂ। ਕਿਸ ਤਰ੍ਹਾਂ ਦਾ ਰਿਹਾ ਜੀ ਇੱਥੇ ਤੁਹਾਡਾ ਸਫ਼ਰ, ਕਿੱਦਾਂ ਦਾ ਪ੍ਰਾਪਤੀਆਂ ਰਹੀਆਂ, ਜ਼ਰੂਰ ਦੱਸੋ।
ਮੈਂ 2022 ਦੇ ਵਿੱਚ ਫਿਨਲੈਂਡ ਵਿਖੇ ਗਿਆ ਸੀ, ਆਪਣੇ ਕੰਟਰੀ ਨੂੰ ਰਿਪਰੈਜ਼ੈਂਟ ਕੀਤਾ ਸੀਗਾ।
ਜੀ
ਉਸ ਤੋਂ ਬਾਅਦ ਵਿੱਚ ਫਿਰ ਮੈਂ ਆਸਟ੍ਰੇਲੀਆ ਵਿਖੇ ਆਇਆ ਸੀ ਪੈਨ ਪੈਸੀਫਿਕ ਗੇਮਸ ਦੇ ਵਿੱਚ, ਉੱਥੇ ਮੇਰਾ 5 ਕਿਲੋਮੀਟਰ ਦੇ ਵਿੱਚ ਸਿਲਵਰ ਮੈਡਲ ਸੀ।
ਜੀ ਜੀ।
ਤੇ ਹੁਣ ਵੀ ਮੈਂ ਪਾਰਟਿਸਿਪੇਟ ਕੀਤਾ ਹੈ ਜਿਹੜੀਆਂ ਸਾਡੀਆਂ ਬੀਚ ਰਨ ਦੇ ਵਿੱਚ, ਕਿਉਂਕਿ ਮੇਰਾ ਪਹਿਲਾ ਐਕਸਪੀਰੀਅੰਸ ਸੀ, ਆਪਣੇ ਵੱਲੋਂ ਵਧੀਆ ਪਰਫਾਰਮੈਂਸ ਦੇਣ ਦੀ ਕੋਸ਼ਿਸ਼ ਕੀਤੀ ਹੈ।
ਕਿਆ ਬਾਤ ਆ।
ਹੁਣ ਜਿਹੜਾ ਨੈਕਸਟ ਸੰਡੇ 8 ਤਰੀਕ ਨੂੰ ਸਾਡਾ ਸਿਡਨੀ ਵਿਖੇ ਕੰਪੀਟੀਸ਼ਨ ਹੈ, ਮੈਂ ਉਹਦੇ ਵਿੱਚ ਪਾਰਟਿਸਿਪੇਟ ਆਸਟ੍ਰੇਲੀਆ ਜਾ ਰਿਹਾ ਜੀ, ਕਿਉਂਕਿ ਉਹ ਕੰਪੀਟੀਸ਼ਨ ਹੈ ਉੱਥੇ, ਇਸ ਕਰਕੇ ਉਹ ਉੱਥੇ ਜਾਣਾ ਮੈਨੂੰ ਚੰਗਾ ਲੱਗਾ।
ਸੋ ਤੁਸੀਂ ਇੱਥੋਂ ਹੋ ਕੇ ਵਾਪਸ ਫੇਰ ਆਸਟ੍ਰੇਲੀਆ ਜਾਣਾ। ਮੈਂ ਦੇਖਿਆ ਤੁਸੀਂ ਆਮ ਰੂਟੀਨ ਦੇ ਵਿੱਚ ਵੀ ਬਹੁਤ ਖਿਆਲ ਰੱਖਦੇ ਹੋ ਆਪਣੇ ਜਿਹੜਾ ਅਭਿਆਸ ਆ, ਵਰਜਿਸ਼ ਆ। ਇਹ ਨਹੀਂ ਵੀ ਹੁਣ ਰਾਜੇ ਵੀਰ ਹੋਣਾ ਕੋਲ ਆਏ ਤਾਂ ਇਹ ਮਲਾਈ ਕੋਫਤੇ ਖਿਲਾ ਖਿਲਾ ਕੇ ਤੁਹਾਡਾ ਸਾਰਾ ਰੂਟੀਨ ਖਰਾਬ ਕਰ ਦੇਣ। ਤੁਸੀਂ ਇਹਨਾਂ ਨੂੰ ਇਹ ਇਜਾਜ਼ਤ ਬਿਲਕੁਲ ਨਹੀਂ ਦਿੰਦੇ, ਹਨਾ?
ਬਿਲਕੁਲ, ਇਹ ਵੀ ਮੇਰਾ ਬਹੁਤ ਧਿਆਨ ਕਰਦੇ ਆ ਕਿ ਮੈਨੂੰ ਸਭ ਤੋਂ ਪਹਿਲਾਂ ਪੁੱਛਿਆ ਕਿ ਤੁਸੀਂ ਕਿਹੜੀ ਡਾਈਟ ਲੈਣੀ ਹੈ ਸਵੇਰੇ।
ਅਸੀਂ ਤਾਂ ਆਪ ਡਰਦਿਆਂ ਨੇ ਦੁੱਧ ਦਾ ਕੱਪ ਤੁਹਾਡੇ ਅੱਗੇ ਲਿਆ ਕੇ ਰੱਖਤਾ।
Thank you, thank you.
ਮੈਂ ਕਿਹਾ ਵੀ ਉਹੀ ਗੱਲ ਨਾ ਹੋਵੇ।
ਸੋ ਮੈਨੂੰ ਸਹਿਯੋਗ ਬਹੁਤ ਹੈ ਮੇਰੇ ਯਾਰਾਂ ਦੋਸਤਾਂ ਦਾ, ਮੇਰੇ ਪਰਿਵਾਰ ਦਾ। ਅਕਸਰ ਮੇਰੇ ਬੱਚੇ ਜਿਹੜੇ ਆ ਉਹ ਵੀ ਮੇਰੇ ਜਦੋਂ ਵੀ ਕਿਤੇ ਕੋਈ ਇਵੈਂਟ ਹੁੰਦਾ, ਉਹਨਾਂ ਸਭ ਤੋਂ ਪਹਿਲਾਂ ਮੈਨੂੰ ਦੱਸਣਾ ਕਿ ਪਾਪਾ ਇਸ ਜਗ੍ਹਾ ਤੇ ਤੁਹਾਡਾ ਕੰਪੀਟੀਸ਼ਨ ਹੋ ਰਿਹਾ, ਤੁਸੀਂ ਉਹਦੇ ਲਈ ਤਿਆਰੀ ਕਰੋ।
ਅੱਛਾ, ਹਾਂ,
ਫਾਈਨੈਂਸ਼ੀਅਲੀ ਮੇਰੀ ਸਪੋਰਟ ਕਰਦੇ ਆ ਕਿਉਂਕਿ ਦੋਨੋਂ ਹੀ ਅਰਨ ਕਰ ਰਹੇ ਆ। ਹੁਣ ਵੀ ਮੈਂ ਵਾਪਸ ਜਾਣਾ ਸੀ 5 ਤਰੀਕ ਨੂੰ, ਕਿਉਂਕਿ ਇੱਥੇ ਇਵੈਂਟ ਦਾ ਪਤਾ ਚੱਲਿਆ ਤਾਂ ਮੈਂ ਉਹਨਾਂ ਨਾਲ ਗੱਲ ਕੀਤੀ ਕਿ ਇੱਥੇ 8 ਤਰੀਕ ਨੂੰ ਇਵੈਂਟ ਹੋ ਰਿਹਾ, ਤੇ ਉਹਨਾਂ ਬੱਚਿਆਂ ਨੇ ਮੈਨੂੰ ਟਿਕਟ ਬਣਾ ਕੇ ਭੇਜ ਦਿੱਤੀ ਕਿ ਤੁਸੀਂ ਇਹ ਇਵੈਂਟ ਕਰਕੇ ਆਉਣਾ ਹੈ, ਉਸ ਤਰ੍ਹਾਂ ਨਹੀਂ ਵਾਪਸ ਆਉਣਾ ਇੰਡੀਆ।
ਅੱਛਾ ਜੀ, ਕਿਆ ਬਾਤ ਆ, ਕਿਆ ਬਾਤ। ਪਰਮਾਤਮਾ ਕਰੇ ਸਾਰਿਆਂ ਦੇ ਜਿਹੜੇ ਬੱਚੇ ਆ ਉਹ ਇੱਦਾਂ ਆਪਣੇ ਮਾਂ-ਬਾਪ ਨੂੰ ਇੰਸਪਾਇਰ ਕਰਨ, ਪ੍ਰੇਰਨਾ ਸਰੋਤ ਬਣਨ ਉਹਨਾਂ ਦੇ ਲਈ।
ਬੜੀ ਕਿਰਪਾ ਜੀ।
ਤੇ ਦੇਖੋ, ਮਾਂ-ਬਾਪ ਤਾਂ ਹਮੇਸ਼ਾ ਹੀ ਪ੍ਰੇਰਨਾ ਸਰੋਤ ਰਹਿੰਦੇ ਆਪਣੀ ਔਲਾਦ ਲਈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ।
ਜੀ ਬਿਲਕੁਲ
ਸਾਨੂੰ ਹੋਰ ਜਿਹੜੇ ਦੇਸ਼ ਦੁਨੀਆ ਦੇ ਵਿੱਚ ਜਿੱਥੇ ਕਿਤੇ ਤੁਸੀਂ ਗਏ ਆ, ਉੱਥੇ ਕੋਈ ਦਿਲਚਸਪ ਕਿੱਸਾ ਵਾਪਰਿਆ ਹੋਵੇ ਤੁਹਾਡੇ ਸਰੂਪ ਨੂੰ ਲੈ ਕੇ, ਤੁਹਾਡੀ ਪੇਸ਼ਕਾਰੀ ਨੂੰ ਲੈ ਕੇ, ਤੁਹਾਡੀ ਕਾਰਗੁਜ਼ਾਰੀ ਨੂੰ ਲੈ ਕੇ, ਬਹੁਤ ਸਾਰੇ ਖੱਟੇ ਮਿੱਠੇ ਜਿਹੜੇ ਯਾਦਾਂ ਦੇ ਵਿੱਚ ਤੰਦ ਜੁੜੇ ਹੁੰਦੇ ਆ, ਕੋਈ ਅਜਿਹੀ ਗੱਲ ਜਿਹੜੀ ਤੁਹਾਨੂੰ ਇਕੱਲਿਆਂ ਬੈਠਿਆਂ ਨੂੰ ਯਾਦ ਆਉਂਦੀ ਹੋਵੇ ਤੇ ਸਾਡੇ ਨਾਲ ਸਾਂਝੀ ਕਰੋ।
ਜੀ, ਹਾਂਜੀ ਬਿਲਕੁਲ ਜੀ। ਜਦੋਂ ਮੈਂ ਫਿਨਲੈਂਡ ਵਿਖੇ ਗਿਆ ਸੀ ਤੇ ਮੈਂ ਵਾਰਮ ਅਪ ਕਰ ਰਿਹਾ ਸੀ, ਵਾਰਮ ਅਪ ਏਰੀਆ ਦੇ ਵਿੱਚ ਇੱਕ ਲੇਡੀ ਆਈ, ਕਹਿੰਦੀ ਹੈਲੋ ਮਿਸਟਰ ਸਿੱਖ।
ਹਾਂ,
ਮੈਂ ਯੈਸ, ਗੁੱਡ ਮਾਰਨਿੰਗ।
ਸੋ ਮੈਨੂੰ ਕਹਿੰਦੀ ਕਿ ਮੈਂ ਕੱਲ੍ਹ ਨਿਊਜ਼ਪੇਪਰ ਦੇ ਵਿੱਚ ਫਰੰਟ ਪੇਜ 'ਤੇ ਤੁਹਾਡੀ ਫੋਟੋ ਦੇਖੀ, ਤੇ ਮੈਂ ਕਿਹਾ, "Can you show me the newspaper?" ਕਹਿੰਦੀ, ਉਹ ਤਾਂ ਮੇਰੀ ਗੱਡੀ 'ਚ ਪਿਆ ਆ, ਪਰ ਬਹੁਤ ਅੱਛਾ ਲੱਗਾ ਕਿ ਇੱਕ ਸਿੱਖ ਸਰਦਾਰ ਬੰਦੇ ਦੀ ਫੋਟੋ ਜਿਹੜੀ ਹੈ ਨਿਊਜ਼ਪੇਪਰ ਦੇ ਫਸਟ ਪੇਜ ਤੇ ਲੱਗੀ ਆ।
ਉਹ ਵੀ ਫਿਨਲੈਂਡ ਦੇ ਵਿੱਚ।
So that was attraction for all the people. ਸੋ ਇਸ ਤੋਂ ਬਾਅਦ ਜਦੋਂ ਮੈਂ ਗੋਲਡ ਕੋਸਟ ਵੀ ਇਸ ਵਾਰ ਗਿਆ ਆ ਥੋੜ੍ਹੇ ਦਿਨ ਪਹਿਲਾਂ, ਉੱਥੇ ਵੀ ਇੱਕ ਇੰਗਲਿਸ਼ ਲੇਡੀ ਮੇਰੇ ਕੋਲ ਆਈ, ਕਹਿੰਦੀ, "You are from Punjab?" ਮੈਂ ਕਿਹਾ, "ਯੈਸ।"
ਹਾਂ,
ਤੇ ਮੇਰੇ ਨਾਲ ਦੇ ਜਿਹੜੇ ਸਾਥੀ ਸੀ, ਮੈਨੂੰ ਕਹਿੰਦੇ ਵੀ ਇਹਨਾਂ ਨੂੰ ਕਿੱਦਾਂ ਪਤਾ ਚੱਲਿਆ ਕਿ ਤੁਸੀਂ ਪੰਜਾਬ ਤੋਂ ਆ? ਮੈਂ ਕਿਹਾ, ਇਹ ਵਾਹਿਗੁਰੂ ਦੀ ਬਖਸ਼ਿਸ਼ ਜਿਹੜੀ ਦਸਤਾਰ ਆ, ਉਹਨੇ ਇਹਨਾਂ ਨੂੰ ਦੱਸਿਆ ਕਿ ਮੈਂ ਪੰਜਾਬ ਨੂੰ ਬਿਲੋਂਗ ਕਰਦਾ। ਸੋ ਇਸ ਤਰ੍ਹਾਂ ਦੇ ਕਈ ਐਕਸਪੀਰੀਅੰਸ ਹੁੰਦੇ ਆ ਔਰ ਮੇਰੀ ਇਹ ਕੋਸ਼ਿਸ਼ ਵੀ ਆ ਕਿ ਵਾਹਿਗੁਰੂ ਕਿਰਪਾ ਕਰੇ, ਮੈਂ ਇਸੇ ਸਰੂਪ ਦੇ ਵਿੱਚ ਆਪਣੇ ਲੋਕਾਂ ਨੂੰ ਮੋਟੀਵੇਸ਼ਨ ਦਿੰਦਾ ਰਵਾਂ ਕਿ ਕੋਈ ਜ਼ਰੂਰੀ ਨਹੀਂ ਕਿ ਆਪਾਂ ਜੇ ਸਿੱਖ ਹਾਂ ਤੇ ਅਸੀਂ ਕੋਈ ਕੰਮ ਔਖਾ ਸਾਡੇ ਲਈ, ਅਸੀਂ ਸਪੋਰਟਸ ਵੀ ਕਰ ਸਕਦੇ ਹਾਂ।
ਕੀ ਬਾਤ ਆ।
ਪਰ ਮੇਰੀ ਇਹ ਕੋਸ਼ਿਸ਼ ਹੈ ਕਿ ਮੈਂ ਸਿੱਖੀ ਸਰੂਪ ਦੇ ਵਿੱਚ ਹੀ ਜਿਹੜੀ ਆਪਣੀ ਗੇਮ ਕਰਾਂਗਾ। ਸੋ ਪਰਮਾਤਮਾ ਅੱਗੇ ਇਹੋ ਅਰਦਾਸ ਆ ਕਿ ਮੈਨੂੰ ਜੋ ਵੀ ਉਹਨੇ ਬਖਸ਼ਿਸ਼ ਕੀਤੀ ਹੈ, ਇਸੇ ਤਰ੍ਹਾਂ ਰਵੇ, ਤਾਂ ਕਿ ਮੇਰੇ ਲੋਕ ਜਿਹੜੇ ਆ ਇਸ ਚੀਜ਼ ਤੋਂ ਮੈਨੂੰ ਫੋਲੋ ਕਰਨ। ਤੇ ਮੈਂ ਉਹਨਾਂ ਨੂੰ ਇਹੋ ਹੀ ਕਹਿਣਾ ਚਾਹਾਂਗਾ ਕਿ ਤੁਸੀਂ ਵੱਧ ਤੋਂ ਵੱਧ ਆਪਣੇ ਸਰੀਰ ਦਾ ਧਿਆਨ ਰੱਖੋ, ਕਿਉਂਕਿ ਐਕਸਰਸਾਈਜ਼ ਜਿਹੜੀ ਆ ਬਹੁਤ ਜ਼ਰੂਰੀ ਆ। ਬਿਨਾਂ ਐਕਸਰਸਾਈਜ਼ ਤੋਂ ਤੁਸੀਂ ਆਪਣੇ ਸਰੀਰ ਨੂੰ ਫਿਟ ਨਹੀਂ ਰੱਖ ਸਕਦੇ।
ਕੀ ਬਾਤ ਆ। ਤੁਸੀਂ ਵਾਰ-ਵਾਰ ਸਰੀਰਕ ਤੰਦਰੁਸਤੀ ਦੀ ਗੱਲ ਕੀਤੀ ਆ, ਮੈਨੂੰ ਹੋਰ ਵੀ ਮਜ਼ਾ ਆਊਗਾ, ਚੰਗਾ ਲੱਗੂਗਾ ਜੇ ਤੁਸੀਂ ਮਾਨਸਿਕ ਤੰਦਰੁਸਤੀ ਦੀ ਵੀ ਗੱਲ ਨਾਲ ਕਰੋ, ਕਿਉਂਕਿ ਅਸੀਂ ਜਿਸ ਸ਼ਹਿਰ 'ਚ ਰਹਿੰਦੇ ਹਾਂ ਇੱਥੇ ਵਾਰ-ਵਾਰ ਇਹ ਚਰਚਾ ਚੱਲਦੀ ਹੈ ਕਿ ਕੋਵਿਡ ਤੋਂ ਬਾਅਦ ਬਹੁਤ ਸਾਰੇ ਲੋਕ ਮੈਂਟਲ ਹੈਲਥ ਇਸ਼ੂਜ਼ ਦਾ ਸ਼ਿਕਾਰ ਹੋ ਗਏ।
ਜੀ। ਜੀ। ਬਿਲਕੁਲ ਜੀ। ਜੀ।
ਮਾਨਸਿਕ ਤੌਰ ਤੇ ਨਰੋਆ ਹੋਣਾ ਵੀ ਗੁਰੂ ਕੇ ਸਿੱਖ ਲਈ ਉਨਾ ਹੀ ਲਾਜ਼ਮੀ, ਤਾਂ ਹੀ ਚੜ੍ਹਦੀ ਕਲਾ ਦਾ ਪ੍ਰਤੀਕ ਬਣੂਗਾ।
ਬਿਲਕੁਲ ਜੀ, ਕਿਉਂਕਿ ਗੁਰਬਾਣੀ ਦਾ ਫਰਮਾਨ ਹੈ, ਮਨ ਕਾ ਤੋਸਾ ਹਰ ਨਾਮ ਹੈ, ਹਿਰਦੇ ਰੱਖੋ ਸਮਾਲ। ਕੋ ਪਰਮਾਤਮਾ ਨੂੰ ਜਪਣਾ, ਪਰਮਾਤਮਾ ਦੇ ਅੱਗੇ ਅਰਦਾਸ ਕਰਨੀ, ਹਰ ਸਵਾਸ ਨਾਲ ਪਰਮਾਤਮਾ ਨੂੰ ਯਾਦ ਰੱਖਣਾ, ਇਹ ਸਾਡੇ ਮਨ ਦੀ ਖੁਰਾਕ ਹੈ।
ਕੀ ਬਾਤ ਹੈ
ਜਿਸ ਤਰ੍ਹਾਂ ਸਾਡੇ ਸਰੀਰਕ ਤੰਦਰੁਸਤੀ ਵਾਸਤੇ ਅਸੀਂ ਖਾਣਾ ਖਾਂਦੇ ਹਾਂ, ਇਸੇ ਤਰ੍ਹਾਂ ਮਾਨਸਿਕ ਤੰਦਰੁਸਤੀ ਲਈ ਸਾਨੂੰ ਪਰਮਾਤਮਾ ਦੇ ਨਾਲ ਕੁਝ ਸਮਾਂ ਜ਼ਰੂਰ ਜੁੜਨਾ ਚਾਹੀਦਾ, ਕਿਉਂਕਿ ਸਾਡੇ ਗੁਰੂ ਸਾਹਿਬ ਨੇ ਵੀ ਕਿਹਾ ਕਿ ਹਰ ਸਿੱਖ ਦਾ ਫਰਜ਼ ਬਣਦਾ ਦਸਵੰਧ ਕੱਢੇ।
ਜੀ।
ਅਸੀਂ ਆਪਣੀ ਕਿਰਤ ਕਮਾਈ ਚੋਂ ਵੀ ਦਸਵੰਧ ਕੱਢੀਏ ਤੇ ਨਾਲ ਅਸੀਂ ਆਪਣੇ ਸਵਾਸਾਂ ਦਾ ਦਸਵੰਧ ਵੀ ਜ਼ਰੂਰ ਕੱਢੀਏ ਕਿ ਸਾਨੂੰ ਐਟਲੀਸਟ 2 ਤੋਂ 2.5 ਘੰਟੇ ਰੋਜ਼ ਸਵੇਰੇ ਸ਼ਾਮ ਸਾਨੂੰ ਪਰਮਾਤਮਾ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਸਿਮਰਨ ਕਰਨਾ ਚਾਹੀਦਾ, ਗੁਰਬਾਣੀ ਨੂੰ ਸਮਝਣਾ ਚਾਹੀਦਾ। ਸੋ ਮੇਰੀ ਇਹੋ ਹੀ ਮੈਸੇਜ ਆ ਕਿ ਆਪਾਂ ਮਨ ਨੂੰ ਵੀ ਤੰਦਰੁਸਤ ਰੱਖਣਾ ਤੇ ਦੁਨਿਆਵੀ ਕੰਮਾਂ ਦੇ ਨਾਲ ਨਾਲ ਉਸ ਵਾਹਿਗੁਰੂ ਦਾ ਸ਼ੁਕਰਾਨਾ ਵੀ ਕਰੀਏ ਕਿ ਤੂੰ ਸਾਨੂੰ ਇੱਕ ਤੰਦਰੁਸਤ ਸਰੀਰ ਦਿੱਤਾ, ਸਾਨੂੰ ਇੱਕ ਚੰਗਾ ਪਰਿਵਾਰ ਦਿੱਤਾ ਹੈ, ਸਾਨੂੰ ਇੱਜ਼ਤ ਮਾਣ ਬਖਸ਼ਿਆ ਇਸ ਦੁਨੀਆ ਦੇ ਵਿੱਚ।
ਜੀ ਜੀ, ਕੀ ਬਾਤ ਹੈ, ਕੀ ਬਾਤ ਹੈ, ਬਹੁਤ ਵਧੀਆ ਜੀ। ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਿਖਿਆ। ਉਹ ਲੋਕ ਜਿਹੜੇ ਕੁਦਰਤ ਦੇ ਨਾਲ ਇੱਕਮਿਕ ਹੋਣਾ ਜਾਣਦੇ ਆ ਔਰ ਕੁਦਰਤ ਨੂੰ ਆਪਣੇ ਮਾਂ-ਬਾਪ ਦੇ ਬਰਾਬਰ ਉਹ ਸਾਰੇ ਰੁਤਬੇ ਦਿੰਦੇ ਆ, ਉਹਨਾਂ ਦੇ ਵਿੱਚ ਜਿਹੜੇ ਵੀ ਕੰਮ ਨੂੰ ਹੱਥ ਪਾਉਂਦੇ ਆ ਫਿਰ ਪ੍ਰਮਾਤਮਾ ਬਰਕਤਾਂ ਜ਼ਰੂਰ ਬਖਸ਼ਦਾ।
ਪ੍ਰਿੰਸੀਪਲ ਨਗੀਨ ਸਿੰਘ ਬੱਲ, ਜਿਹੜੇ ਕਿ ਇੱਕ ਸ਼ਾਨਦਾਰ ਅਥਲੀਟ ਨੇ, ਔਰ ਇਹਨਾਂ ਦੇ ਕਜ਼ਨ, ਮੈਨੂੰ ਇਹ ਨਹੀਂ ਪਤਾ ਮਾਮੇ ਦੇ ਪੁੱਤ ਆ ਕਿ ਭੂਆ ਦੇ ਪੁੱਤ ਆ, ਪਵਿੱਤਰ ਸਿੰਘ ਬੱਲ ਦਾ ਟੋਰਾਂਟੋ ਤੋਂ ਮੈਸੇਜ ਆਇਆ ਸੀ।
ਪਵਿੱਤਰ ਸਿੰਘ ਜੀ।
ਸੋ ਉਹਨਾਂ ਨੇ ਵੀ ਅਸੀਂ ਉਹਨਾਂ ਦਾ ਖਾਸ ਤੌਰ ਤੇ ਜ਼ਿਕਰ ਕਰਨਾ ਚਾਹਾਂਗੇ।
Thank you. ਮੈਂ ਬਹੁਤ ਬਹੁਤ thanks ਕਰਦਾ ਪਵਿੱਤਰ ਸਿੰਘ ਦਾ ਵੀ, ਮੇਰੇ ਚਾਚਾ ਜੀ ਦੇ ਬੇਟੇ ਆ ਉਹ ਤੇ ਬਹੁਤ
ਅੱਛਾ, ਬਹੁਤ ਟੈਲੈਂਟਡ ਫੈਮਿਲੀ ਹੈ ਜੀ ਸਾਰੀ ਉਹ, ਸੁਖਜੀਤ ਹੁਣੀ ਤੇ ਜੀ, ਕਿਆ ਬਾਤ ਆ
ਬਹੁਤ ਨਾਈਸ ਔਰ ਬਹੁਤ ਵਧੀਆ ਇਨਸਾਨ, ਹੈਲਪਫੁਲ ਹਰ ਜਗ੍ਹਾ ਤੇ। ਜ਼ਰੂਰੀ ਨਹੀਂ ਵੀ ਜਿਸ ਬੰਦੇ ਦੇ ਨਾਲ ਜਾਣ ਪਛਾਣ ਉਹਦੀ ਹੈਲਪ ਕਰਨੀ ਹੈ, ਕੋਈ ਵੀ ਉਹਨਾਂ ਨੂੰ ਮਿਲ ਪੈਂਦਾ ਜਿਸ ਕਿਸੇ ਨੂੰ ਹੈਲਪ ਦੀ ਲੋੜ ਹੈ। ਬਹੁਤ ਵਧੀਆ ਇਨਸਾਨ ਆ ਤੇ ਸੁਖਜੀਤ ਵੀ ਬਹੁਤ ਵਧੀਆ ਆ, ਬਹੁਤ ਵਧੀਆ ਇੰਟੈਲੀਜੈਂਟ ਲੜਕੀ ਆ ਜਿਹਨੇ ਵਧੀਆ ਕੁਆਲੀਫਾਈਡ ਆ ਤੇ ਪਵਿੱਤਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਆਪਣਾ ਵਧੀਆ ਤਰੀਕੇ ਨਾਲ ਘਰ ਚਲਾ ਰਿਹਾ ਹੈ।
ਜੀ। ਜੀ ਜੀ, ਬਹੁਤ ਸੋਹਣਾ ਜੀ। ਅਸੀਂ ਤੁਹਾਡੇ ਬੱਚਿਆਂ ਨੂੰ, ਤੁਹਾਡੇ ਵਿਦਿਆਰਥੀਆਂ ਨੂੰ ਜਿੱਥੇ ਸ਼ੁਭ ਇੱਛਾਵਾਂ ਦਿੰਦੇ ਆ, ਉੱਥੇ ਤੁਹਾਨੂੰ ਵੀ ਸ਼ੁਭ ਇੱਛਾਵਾਂ ਦਿੰਦੇ ਆ ਕਿ ਪ੍ਰਮਾਤਮਾ ਕਰੇ ਤੁਸੀਂ ਸਾਡੀ ਦਸਤਾਰ ਦਾ, ਸਾਡੀ ਜ਼ੁਬਾਨ ਦਾ, ਸਾਡੇ ਸੱਭਿਆਚਾਰ ਦਾ ਇਸੇ ਤਰ੍ਹਾਂ ਝੰਡਾ ਬੁਲੰਦ ਰੱਖੋ।
Thank you, thank you, thank you.
Waheguru ji ਕਾ Khalsa, Waheguru ji Ki Fateh.
Khalsa Waheguru ji Ki Fateh.
Studio ਦੇ ਵਿੱਚ ਸਾਡੇ ਨਾਲ ਇਹਨਾਂ ਦੇ ਸਾਰਥੀ ਬਣ ਕੇ ਵੀਰ ਰਾਜਾ ਜੀ ਪਹੁੰਚੇ ਸਨ। ਮੈਨੂੰ ਵਾਰ-ਵਾਰ ਨਾ ਚਵਨਪ੍ਰਾਸ਼ ਮੈਂ ਘੱਟ ਖਾਣਾ, ਰਾਜੇ ਭਾਜੀ ਦਾ ਅਸਲੀ ਨਾਮ ਭੁੱਲ ਜਾਂਦਾ।
Kuldeep.
ਸੋ ਕੋਰੀਅਨ ਕੁਲਦੀਪ ਸਿੰਘ ਜੀ, ਕੁਲਦੀਪ ਸਿੰਘ ਰਾਜਾ, ਜਿੱਦਾਂ ਦੀ ਪੱਗ ਉਹਨਾਂ ਦੀ 50 ਸਜਾ ਕੇ ਪਹੁੰਚੇ ਆ ਤੇ ਉਹਨਾਂ ਦਾ ਵੀ ਬਹੁਤ-ਬਹੁਤ ਸਵਾਗਤ ਹੈ। ਤੇ ਮੈਂ ਯਾਦ ਕਰਾ ਦਿਆਂ ਕਿ ਸਾਡੇ ਰੇਡੀਓ ਦੇ ਪਹਿਲੇ ਦਿਨ ਤੋਂ ਬਹੁਤ ਵਧੀਆ ਢੰਗ ਦੇ ਨਾਲ ਉਹਨਾਂ ਨੇ ਸਹਿਯੋਗ ਦਿੱਤਾ ਔਰ ਸਾਡੇ ਸਹਿਯੋਗੀ ਹੋਣ ਦੇ ਨਾਤੇ ਅਸੀਂ ਵੀਰ ਰਾਜਾ ਤੇ ਮਿੰਟੇ ਹੋਣਾ ਦਾ ਦੋਨਾਂ ਦਾ ਬਹੁਤ-ਬਹੁਤ ਸ਼ੁਕਰਗੁਜ਼ਾਰ ਹਾਂ ਅਸੀਂ। ਕੋਰੀਅਨ ਕਾਰ ਪਾਰਟਸ ਦੇ ਲਈ ਤੁਸੀਂ ਹਮੇਸ਼ਾ ਉਹਨਾਂ ਨੂੰ ਯਾਦ ਰੱਖਦੇ ਹੋ ਤੇ ਹੁਣ ਤਾਂ ਸੁੱਖ ਨਾਲ ਹੋਰ ਬਹੁਤ ਸੇਵਾਵਾਂ ਜਿਹੜੀਆਂ ਆਪਣੀ ਵਰਕਸ਼ਾਪ ਦੇ ਵਿੱਚੋਂ ਪ੍ਰੋਵਾਈਡ ਕਰਦੇ ਆ। ਤੇ ਤੁਹਾਡੀ ਜਿਹੜੀ ਬਿਮਾਰ ਗੱਡੀ ਆ ਉਹਦੇ ਡਾਕਟਰ ਇਹ ਦੋਨੇ ਭਰਾ ਆ, ਜਦੋਂ ਕਿਤੇ ਲੋੜ ਹੋਵੇ ਤਾਂ ਇਹਨਾਂ ਨੂੰ ਦੱਸਿਓ ਜ਼ਰੂਰ, ਇਹ ਨਾਲ ਹੀ ਨਬਜ਼ ਟੋਹ ਕੇ ਦੱਸ ਦਿੰਦੇ ਵੀ ਬਿਮਾਰੀ ਕੀ ਆ ਗੱਡੀ ਨੂੰ। ਇਹਨਾਂ ਦੋਨਾਂ ਭਰਾਵਾਂ ਦਾ ਬਹੁਤ ਬਹੁਤ ਸ਼ੁਕਰੀਆ ਜਿਨ੍ਹਾਂ ਨੇ ਇਹ ਸਬੱਬ ਬਣਾਇਆ ਕਿ ਪ੍ਰਿੰਸੀਪਲ ਨਗੀਨ ਸਿੰਘ ਬੱਲ ਅੱਜ ਸਾਡੇ ਨਾਲ ਸਟੂਡੀਓ 'ਚ ਹਾਜ਼ਰ ਹੋਏ। ਅੱਜ ਸ਼ਾਮ ਨੂੰ ਅਸੀਂ ਇਸ ਗੱਲਬਾਤ ਨੂੰ ਦੁਬਾਰਾ ਰੀਬ੍ਰੋਡਕਾਸਟ ਕਰਾਂਗੇ ਤੇ ਸ਼ਾਮ 6 ਵਜੇ ਤੁਸੀਂ ਇਸ ਨੂੰ ਜ਼ਰੂਰ ਸੁਣਨਾ। ਤੁਹਾਡਾ ਸਾਰਿਆਂ ਦਾ ਸਾਥ ਦੇਣ ਦੇ ਲਈ, ਸਹਿਯੋਗ ਦੇਣ ਦੇ ਲਈ ਬਹੁਤ ਬਹੁਤ ਸ਼ੁਕਰੀਆ। ਤੇ ਨਾਲ ਨਾਲ ਅੱਜ ਦੇ